ਹੋ ਤੂੰ ਫਾਂਸੀ ਦਾ ਰੱਸਾ ਚੁੰਮਿਆ ਦੇਸ਼ ਬਚਾਉਣ ਲਈ, ਆਉਣ ਵਾਲੀਆਂ ਨਸਲਾਂ ਨੂੰ ਆਜ਼ਾਦ ਕਰਾਉਣ ਲਈ। ਸਭ ਆਜ਼ਾਦੀ ਮਾਨਣ ਧੋਤੀ ਪੈਂਟ ਕੀ ਲੁੰਗੀ ਆ। ਭਗਤ ਸਿਆ ਤੇਰੇ ਨਾਂ ਤੇ ਰੋਜ਼ ਸਿਆਸਤ ਹੁੰਦੀ ਆ। ਹਾਏ ਭਗਤ ਸਿਆ ਤੇਰੇ ਨਾਂ ਤੇ ਹੁਣ ਸਿਆਸਤ ਹੁੰਦੀ ਆ। ਹੋ ਲੀਡਰ ਬੇਈਮਾਨ ਜੇ ਆ ਕੁਰਸੀ ਤੇ ਬਹਿ ਗਏ ਨੇ, ਸੋਚ ਤੇਰੀ ਦਾ ਦੇ ਕੇ ਵਾਸਤਾ ਵੋਟਾਂ ਲੈ ਗਏ ਨੇ। ਹੋ ਲੀਡਰ ਬੇਈਮਾਨ ਜੇ ਆ ਕੁਰਸੀ ਤੇ ਬਹਿ ਗਏ ਨੇ, ਸੋਚ ਤੇਰੀ ਦਾ ਦੇ ਕੇ ਵਾਸਤਾ ਵੋਟਾਂ ਲੈ ਗਏ ਨੇ। ਪੱਗ ਤੇਰੇ ਵਾਂਗੂ ਬੰਨ੍ਹ ਕੇ ਮੁੱਛ ਵੀ ਕਰ ਲਈ ਕੁੰਡੀ ਆ। ਹਾਏ ਭਗਤ ਸਿਆ ਤੇਰੇ ਨਾਂ ਤੇ ਰੋਜ਼ ਸਿਆਸਤ ਹੁੰਦੀ ਆ। ਹਾਏ ਭਗਤ ਸਿਆ ਤੇਰੇ ਨਾਂ ਤੇ ਹੁਣ ਸਿਆਸਤ ਹੁੰਦੀ ਆ। ਹੋ ਸੱਚ ਜੇ ਕੋਈ ਬੋਲੇ ਉਹ ਤੇ ਪਰਚਾ ਪਾਉਂਦੇ ਨੇ, ਤੇ ਝੂਠ ਬੋਲ ਕੇ ਬੁੱਤ ਤੇਰੇ ਤੇ ਫੁੱਲ ਚੜ੍ਹਾਉਂਦੇ ਨੇ। ਹੋ ਸੱਚ ਕੋਈ ਜੇ ਬੋਲੇ ਉਹ ਤੇ ਪਰਚਾ ਪਾਉਂਦੇ ਨੇ, ਤੇ ਝੂਠ ਬੋਲ ਕੇ ਬੁੱਤ ਤੇਰੇ ਤੇ ਫੁੱਲ ਚੜ੍ਹਾਉਂਦੇ ਨੇ। ਆ ਮਰੀਆਂ ਨੇ ਜ਼ਮੀਰਾਂ, ਅਕਲ ਨੂੰ ਲੱਗ ਗਈ ਕੁੰਡੀ ਆ। ਹਾਏ ਭਗਤ ਸਿਆ ਤੇਰੇ ਨਾਂ ਤੇ ਰੋਜ਼ ਸਿਆਸਤ ਹੁੰਦੀ ਆ। ਹਾਏ ਭਗਤ ਸਿਆ ਤੇਰੇ ਨਾਂ ਤੇ ਰੋਜ਼ ਸਿਆਸਤ ਹੁੰਦੀ ਆ। ਹੋ ਸੱਚਿਆਂ ਉੱਤੇ ਝੂਠੇ ਨੇ ਹੁਣ ਪੈ ਗਏ ਭਾਰੂ ਜੇ, ਅੱਜ ਉਹ ਨੇ ਮਾਲਕ ਬਣ ਗਏ ਜਿਹੜੇ ਯਾਰ ਸੀ ਦਾਰੂ ਦੇ। ਓਏ ਸੱਚਿਆਂ ਉੱਤੇ ਝੂਠੇ ਅੱਜ ਕੱਲ੍ਹ ਪੈ ਗਏ ਭਾਰੂ ਜੇ। ਅੱਜ ਉਹ ਨੇ ਮਾਲਕ ਸਾਡੇ ਜਿਹੜੇ ਯਾਰ ਸੀ ਦਾਰੂ ਦੇ। ਹੋ ਕਲਮ ਮੋੜ ਦੀ ਗੱਲ ਬਥੇਰੀ ਕਰ ਗਈ ਡੂੰਘੀ ਆ। ਹਾਏ ਭਗਤ ਸਿਆ ਤੇਰੇ ਨਾ ਤੇ ਰੋਜ਼ ਸਿਆਸਤ ਹੁੰਦੀ ਆ। ਹਾਏ ਭਗਤ ਸਿਆ ਤੇਰੇ ਨਾ ਤੇ ਰੋਜ਼ ਸਿਆਸਤ ਹੁੰਦੀ ਆ। ਸੋ ਸਤਿ ਸ੍ਰੀ ਅਕਾਲ ਜੀ। ਮੈਂ ਕਾਲਾ ਮੋੜ ਗਾਣਾ ਕਿਵੇਂ ਲੱਗਿਆ? ਤੁਹਾਨੂੰ ਪਤਾ ਹੀ ਹੈ ਨਾ ਵੀ ਹਾਲ ਕੀ ਹੈ ਪੰਜਾਬ ਦਾ। ਸੋ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ।